ਬਹੁਤ ਵਧੀਆ ਹੈ ਜੀ ਆਪਣੀ। ਬਹੁਤ ਵਧੀਆ ਸਪੋਰਟ ਹੈ। ਹਾਂਜੀ ਮੈਂ ਬਹੁਤ ਵਧੀਆ ਮਹਿਸੂਸ। ਹਾਂਜੀ ਮੀਟ ਦਾ ਤੌਰ ਤੇ ਮੋਟਾ ਪਾ ਕੇ ਹੈ ਕਿ ਕਹਿਣਾ ਚਾਹੀਦਾ। ਦੇਖੋ ਜੀ ਬਹੁਤ ਵਧੀਆ ਜਿਹੜਾ ਮਾਹੌਲ ਹੈ। ਜਿਲ੍ਹਾ ਬਖਰਗੀ ਵਾਲੀ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ ਵਿਕਾਸ ਦੇ ਨਾਮ ਤੋਂ ਲੋਕ ਪਾਰਟੀ ਵੱਲ ਤੋਂ ਉੱਪਰ ਉੱਠੀ। ਜਿਹੜੀਆਂ ਵੋਟਾਂ ਨੇ ਉਹ ਪਾ ਰਹੀਆਂ ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਜੇ ਨੂੰ ਵੋਟ ਪਾਉਣੀ ਹੈ ਤੇ ਮਨ ਨੂੰ ਵੀ ਖੁਦ ਸਿੱਤਣ ਵਾਲੀ ਗੱਲ ਹੈ। ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿੰਦੇ ਆ ਵੀ ਸਾਡੀ ਕਿਹੜਾ ਸਰਕਾਰ ਅਸੀਂ ਕਰੀਏ। ਤੋ ਲੋਕ ਦੀ ਸਰਕਾਰ ਹੈ ਜਿਹੜਾ ਬਰਨਾਲੀ ਦੀ ਡਿਵੈਲਪਮੈਂਟ ਕਰਾ ਸਕਦਾ ਦੀ ਖਾਸ ਕਰਵਾ ਸਕਦਾ ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ ਕਿਉਂਕਿ ਲੋਕਾਂ ਨੇ ਪਿਛਲੇ 35 ਸਾਲੇ ਸੰਤਾਪ ਹੋ ਗਿਆ 2.5 ਸਾਲ ਜੇ ਆਮ ਆਦਮੀ ਪਾਰਟੀ ਸਰਕਾਰ ਚ ਰਹੀ ਤਾਂ ਸੈਂਕੜੇ ਕੰਮ ਹੈ ਜਿਹੜੇ ਉਹ ਸ਼ਹਿਰ ਚ ਪਿੰਡਾਂ ਦੇ ਵਿੱਚ ਹੋਇਆ ਤਕਰੀਬਨ 600 ਕਰੋੜ ਰੁਪਇਆ ਬਰਨਾਲੇ ਜ਼ਿਲ੍ਹੇ ਚ ਪਹਿਲੀ ਵਾਰ ਹੈ ਵੀ ਕਿਸੇ ਸਰਕਾਰ ਨੇ ਦਿੱਤਾ 300 ਕਰੋੜ ਰੁਪਇਆ ਅਰੀਗੇਸ਼ਨ ਡਿਪਾਰਟਮੈਂਟ ਲਈ 88 ਕਰੋੜ ਰੁਪਇਆ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ ਤੇ ਪਿੰਡਾਂ ਦੇ ਵਿੱਚ 35 ਕਰੋੜ ਰੁਪਏ ਛੱਪੜਾਂ ਲਈ 60 ਕਰੋੜ ਰੁਪਏ ਸੜਕਾਂ ਲਈ ਲਾਇਬ੍ਰੇਰੀਆਂ ਲਈ ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ ਹਸਪਤਾਲ ਲਈ 1-1 ਕਰੋੜ ਸੋ ਇਹ ਸਾਰੀਆਂ ਚੀਜ਼ਾਂ ਦੀ ਲੋਕਾਂ ਚਰਚਾ ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ ਨਹੀਂ ਕਿਸੇ ਨੇ ਇੱਥੇ 600 ਰੁਪਏ ਨਹੀਂ ਦਿੱਤੇ ਨਾ 60 ਕਰੋੜ ਤਾਂ ਦੂਰ ਦੀ ਗੱਲ ਹੈ ਸੋ ਲੋਕਾਂ ਨੂੰ ਪਤਾ ਵੀ ਹਜੇ ਬੜੇ ਕੰਮ ਹੋ ਗਏ ਬੜੇ ਰਹਿੰਦੇ ਆ ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੀ ਉਹ ਪਾਰਟੀ ਵੱਲ ਚੁੱਕ ਚੁੱਕ ਕੇ ਆਮ ਆਦੀ ਪਾਰਟੀ ਦਾ ਸਾਥ ਨਾਲ ਦੇ ਦੇ ਆਮ ਆਦੀ ਪਾਰਟੀ ਜਿਹੜਾ ਹੈਗਾ ਆਮ ਆਦੀ ਪਾਰਟੀ ਦਾ ਗੜ ਕੇ ਆ ਜਾਂਦਾ ਬਰਨਾਲਾ ਨੂੰ ਤੇ ਲੱਗਦਾ ਵੀ ਜੇ ਇਹ ਗੜ ਇਸ ਤਰ੍ਹਾਂ ਕੈਮ ਰਹੇਗਾ 100% ਜੀ ਇਸੇ ਤਰ੍ਹਾਂ ਕੈਮ ਰਹੇਗਾ ਇਹ ਵੱਡੀ ਲੀਡ ਜਿਹੜੀ ਹਰੇ ਤਾਲੇ ਦੀ ਜਿਹੜੀ ਪਾਰਟੀ ਜਿਹੜੀ ਉਹਨੇ ਮੈਂ ਥੋੜਾ ਕਰਾਂ ਦੇਖਿਆ ਮਰਹਬਾਤ ਹੋ ਗਿਆ। ਬਹੁਤ ਵਧੀਆ ਸਪੋਰਟ ਹੈ। ਹਾਂਜੀ ਮੈਂ ਬਹੁਤ ਵਧੀਆ ਮਹਿਸੂਸ। ਹਾਂਜੀ ਮੀਟਰ ਤੇ ਦੇਖ ਪਾ ਕੇ ਹੈ ਕਿ ਕਹਿੰਨਾ ਚਾਹੀਦਾ। ਦੇਖੋ ਜੀ ਬਹੁਤ ਵਧੀਆ ਜਿਹੜਾ ਮਾਹੌਲ ਹੈ। ਜੁਬਖਰਗੀ ਲਈ ਦੇ ਵਿੱਚ ਤੇ ਡਿਵੈਲਪਮੈਂਟ ਦੇ ਨਾਮ ਤੇ ਵਿਕਾਸ ਦੇ ਨਾਮ ਤੋਂ ਲੋਕ ਪਾਰਟੀ ਵੱਲ ਤੋਂ ਉੱਪਰ ਉੱਠੀ। ਜਿਹੜੀਆਂ ਵੋਟਾਂ ਨੇ ਉਹ ਪਾ ਰਹੀਆਂ ਕਿਉਂਕਿ ਲੋਕ ਇਸ ਗੱਲ ਨੂੰ ਸਮਝਦੇ ਆ ਕਿ ਜਿਹਨੇ ਵੋਟਾਂ ਪਾਉਣੀਆਂ ਤੇ ਮਨ ਨੂੰ ਵੀ ਖੂਦ ਸਿੱਟਣ ਵਾਲੀ ਗੱਲ ਆ ਕਿਉਂਕਿ ਉਹਨਾਂ ਦਾ ਇੱਕੋ ਗੱਲ ਕਹਿਣੀ ਆ ਵੀ ਸਾਡੀ ਕਿਹੜਾ ਸਰਕਾਰ ਆ ਸੀ ਕਰੀ ਲੋਕ ਜੀ ਦੀ ਸਰਕਾਰ ਆ ਜਿਹੜਾ ਬਰਨਾਲੀ ਡਿਵੈਲਪਮੈਂਟ ਕਰਾ ਸਕਦਾ ਵਿਕਾਸ ਕਰਵਾ ਸਕਦਾ ਲੋਕ ਉਸੇ ਦਾ ਸਾਥ ਹੈ ਜਿਹੜਾ ਉਹ ਦੇਣਗੇ ਕਿਉਂਕਿ ਲੋਕਾਂ ਨੇ ਪਿਛਲੇ 35 ਸਾਲੇ ਸੰਤਾਪ ਹੋ ਗਿਆ 2.5 ਸਾਲ ਤੋਂ ਆਮ ਆਦਮੀ ਪਾਰਟੀ ਸਰਕਾਰ ਚ ਰਹੀ ਤਾਂ ਸੈਂਕੜੇ ਕੰਮ ਆ ਜਿਹੜੇ ਉਹ ਸ਼ਹਿਰ ਚ ਪਿੰਡਾਂ ਦੇ ਵਿੱਚ ਹੋਇਆ ਤਕਰੀਬਨ 600 ਕਰੋੜ ਰੁਪਇਆ ਬਰਨਾਲੇ ਜ਼ਿਲ੍ਹੇ ਚ ਪਹਿਲੀ ਵਾਰ ਆ ਵੀ ਕਿਸੇ ਸਰਕਾਰ ਨੇ ਦਿੱਤਾ 300 ਕਰੋੜ ਰੁਪਇਆ ਡਿਪਾਰਟਮੈਂਟ ਲਈ 88 ਕਰੋੜ ਰੁਪਏ ਸਾਡੇ ਵਾਟਰ ਸਪਲਾਈ ਤੇ ਜਿਹੜਾ ਸੀਵਰੇਜ ਲਈ ਦਿੱਤਾ ਤੇ ਪਿੰਡਾਂ ਦੇ ਵਿੱਚ 35 ਕਰੋੜ ਰੁਪਏ ਛੱਪੜਾਂ ਲਈ 60 ਕਰੋੜ ਰੁਪਏ ਸੜਕਾਂ ਲਈ ਲਾਇਬ੍ਰੇਰੀਆਂ ਲਈ ਪਿੰਡਾਂ ਦੀਆਂ ਗਲੀਆਂ ਨਾਲੀਆਂ ਲਈ ਹਸਪਤਾਲ ਲਈ 22 ਕਰੋੜ ਸੋ ਇਹ ਸਾਰੀਆਂ ਚੀਜ਼ਾਂ ਦੀ ਲੋਕਾਂ ਚਰਚਾ ਲੋਕ ਕਹਿੰਦੇ ਸਰਕਾਰ ਦਾ ਬੰਦਾ ਜਿੱਤੇ ਤਾਂ ਹੀ ਪੈਸੇ ਆਇਆ ਨਹੀਂ ਕਿਸੇ ਨੇ ਇੱਥੇ 600 ਰੁਪਏ ਨਹੀਂ ਸੀ ਦੇਣਾ 60 ਕਰੋੜ ਤਾਂ ਦੂਰ ਦੀ ਗੱਲ ਹੈ ਸੋ ਲੋਕਾਂ ਨੂੰ ਪਤਾ ਵੀ ਹਜੇ ਬੜੇ ਕੰਮ ਹੋਗੇ ਬੜੇ ਰਹਿੰਦੇ ਆ ਇਸ ਲਈ ਰਹਿੰਦੇ ਕੰਮ ਕਰਾਉਣ ਲਈ ਵੀ ਲੋਕ ਜਿਹੜੇ ਆ ਬਰਨਾਲੇ ਦੇ ਉਹ ਪਾਰਟੀ ਵਾਈ ਚੁੱਕ ਰੁੱਕ ਕੇ ਜਿਵੇਂ ਸਰ ਆਮ ਆਦਮੀ ਪਾਰਟੀ ਦਾ ਸਾਥ ਨਾਲ ਦੇ ਪਾਰਟੀ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਗੜ ਕੇ ਆ ਜਾਂਦਾ ਬਰਨਾਲਾ ਨੂੰ ਲੱਗਦਾ ਵੀ ਇਹ ਗੜ ਇਸ ਤੈ ਕੰਮ ਰਹੇਗਾ 100% ਜੀ ਜੀ ਇਸੇ ਤਰ੍ਹਾਂ ਚੱਲ ਰਹੇਗਾ ਇਹ ਵੱਡੀ ਲੀਡ ਜਿਹੜੀ ਹਰ ਸਾਲ ਦੀ ਜਿਹੜੀ ਤਰ ਜਿਹੜੀ ਹੋਣੀ ਮੈਂ ਥੋੜਾ ਬਾਕੀ